ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਅੱਜ ਗੱਲ ਕਰਦੇ ਹਾਂ ਕਿ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਦੇ ਸੂਬਾ ਇੰਚਾਰਜ ਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ, ਜਿਨ੍ਹਾਂ ਨੇ ਪਿਛਲੇ ਦਿਨੀ ਪੰਜਾਬ ਦੇ ਇੱਕ ਮਹਿਲਾ ਵਿੰਗ ਦੇ ਸਮਾਗਮ ਦੌਰਾਨ, ਇੱਕ ਪ੍ਰੋਗਰਾਮ ਦੇ ਦੌਰਾਨ ਇੱਕ ਅਜਿਹਾ ਕੁਝ ਕਿਹਾ, ਇੱਕ ਅਜਿਹਾ ਬਿਆਨ ਦਿੱਤਾ ਕਿ ਜੋ ਬਾਅਦ ਦੇ ਵਿੱਚ ਜਨਤਕ ਹੋਇਆ ਤੇ ਜਨਤਕ ਹੋਣ ਤੋਂ ਬਾਅਦ ਉਸ ਮਾਮਲੇ ਨੇ ਰਾਜਨੀਤਿਕ ਤੂਲ ਫੜਿਆ। ਸਾਰੀਆਂ ਵਿਰੋਧੀ ਧਿਰਾਂ, ਭਾਜਪਾ, ਕਾਂਗਰਸ, ਅਕਾਲੀ ਦਲ ਉਸ ਮਾਮਲੇ ਨੂੰ ਲਗਾਤਾਰ ਤੁਲ ਦੇ ਰਹੀਆਂ ਨੇ ਤੇ ਸਮੇਂ-ਸਮੇਂ ਤੇ ਆਪਣੇ ਪ੍ਰੋਗਰਾਮਾਂ ਦੌਰਾਨ, ਆਪਣੀਆਂ ਰੈਲੀਆਂ ਦੌਰਾਨ, ਆਪਣੀਆਂ ਮੀਟਿੰਗਾਂ ਦੇ ਦੌਰਾਨ ਉਸ ਮਾਮਲੇ ਨੂੰ ਲਗਾਤਾਰ ਤੁਲ ਦੇ ਰਹੀਆਂ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਕਿ ਮਨੀਸ਼ ਸਿਸੋਦੀਆ ਨੇ ਕਿਹਾ ਕੀ ਸੀ।
जितवाना 2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਸੋ ਆਪਾਂ ਦੇਖਿਆ ਕਿ ਮਨੀਸ਼ ਸਿਸੋਦੀਆ ਨੇ ਕਿਹਾ ਕਿ 2027 ਚੋਣਾਂ ਜਿੱਤਣ ਦੇ ਲਈ ਸਾਮ, ਦਾਮ, ਦੰਡ, ਭੇਦ, ਸਵਾਲ ਜਵਾਬ, ਕੁਐਸਚਨ ਆਨਸਰ, ਹਰ ਕੁਝ ਕਰਾਂਗੇ। ਸੋ ਸਾਰਿਆਂ ਨੂੰ ਪੁੱਛਿਆ ਗਿਆ ਕਿ ਤੁਸੀਂ ਸਹਿਮਤ ਹੋ, ਤਾਂ ਸਾਰਿਆਂ ਨੇ ਤਾੜੀਆਂ ਨਾਲ ਇਸ ਦਾ ਜਵਾਬ ਦਿੱਤਾ। ਸੋ ਗੱਲ ਇਹ ਵੀ ਕਰਾਂਗੇ ਕਿ ਆਖਿਰ ਇਹ ਹੈ ਕੀ ਹੈ, ਸੁਨੇਹਾ ਦਿੱਤਾ ਕੀ ਗਿਆ, ਸਾਮ, ਦਾਮ, ਦੰਡ, ਭੇਦ ਦੇ ਰਾਹੀਂ ਸੁਨੇਹਾ ਦਿੱਤਾ ਕੀ ਗਿਆ। ਸੋ ਉਸ ਸਮਾਗਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਉਹ ਵੀ ਉਸ ਸਮਾਗਮ ਦੇ ਵਿੱਚ ਮੌਜੂਦ ਰਹੇ, ਪਰ ਉਹਨਾਂ ਦਾ ਅਜੇ ਤੱਕ ਕੋਈ ਰਿਐਕਸ਼ਨ ਨਹੀਂ ਆਇਆ। ਉਸ ਤੋਂ ਬਾਅਦ ਅਕਾਲੀ ਦਲ ਨੇ ਕੀ ਕਿਹਾ, ਇੱਕ ਨਜ਼ਰ ਮਾਰਦੇ ਹਾਂ ਕਿ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਹੋਰ ਮਹਿਲਾਵਾਂ ਆਗੂਆਂ ਨੇ, ਉਹਨਾਂ ਨੇ ਵੀ ਕਿਹਾ, ਕਿਹਾ ਕੀ ਹੈ, ਇੱਕ ਉਸ ਤੇ ਨਜ਼ਰ ਮਾਰਦੇ ਹਾਂ।
ਵੀ ਜਾਣੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਾਣੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਹਾਅ ਖਵਾਈ ਆ ਉਹਨੇ ਉੱਥੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਹਾਂ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
ਸਾਮ, ਦਾਮ, ਦੰਡ, ਭੇਦ। ਸਾਥੀਓ, ਇਹ ਜਿਹੜੀ ਨੀਤੀ ਹੈ, ਚਾਣਕਿਆ ਨੀਤੀ, ਇਹ ਵਰਤੀ ਜਾਂਦੀ ਸੀ ਜਦੋਂ ਕਿਸੇ ਰਾਜੇ ਨੇ ਦੂਸਰੇ ਕਿਸੇ ਰਾਜ ਤੇ ਹਮਲਾ ਕਰਨਾ ਹੋਵੇ, ਉਹਨੂੰ ਜਿੱਤਣਾ ਹੋਵੇ, ਤੇ ਇਹ ਉਸ ਨੀਤੀ ਚੋਂ ਨਿਕਲੀ ਹੋਈ ਸਾਮ, ਸਾਮ ਮਤਲਬ ਕਿ ਗੱਲਬਾਤ ਰਾਹੀਂ ਪਹਿਲਾਂ ਵਰਤਿਆ ਜਾਂਦਾ ਹੈ, ਦਾਮ ਮਤਲਬ ਵੀ ਜਿਹਨੂੰ ਖਰੀਦਿਆ ਜਾ ਸਕਦਾ ਹੋਵੇ।
ਦੰਡ ਮਤਲਬ ਕਿ ਉਹਨੂੰ ਪਰਚੇ ਪੁਰਚੇ ਪਾਓ ਉਹਦੇ ਤੇ, ਤੇ ਅੱਜ ਦੀ ਰਾਜਨੀਤੀ ਦੇ ਹਿਸਾਬ ਨਾਲ ਕਿ ਸਜ਼ਾ ਦਿੱਤੀ ਜਾਵੇ। ਸਾਮ ਦਾਮ ਦੰਡ ਭੇਦ, ਭੇਦ ਮਤਲਬ ਕਿ ਕੋਈ ਉਹਦੇ ਗੁੱਝੇ ਭੇਦ, ਕੋਈ ਉਹਦੇ ਵੀਕ ਪੁਆਇੰਟਸ, ਜਿੱਦਾਂ ਕਿਸੇ ਦੀਆਂ ਕੋਈ ਵੀਡੀਓ ਵਾਇਰਲ ਹੋ ਜਾਂਦੀਆਂ ਜਾਂ ਕਿਸੇ ਦਾ ਕੁਛ। ਕਹਿਣ ਦਾ ਮੇਰਾ ਭਾਵ ਕਿ ਇਹ ਜਿਹੜੀ ਨੀਤੀ ਹੈ, ਇਹ ਜਿਹੜੇ ਦਿੱਲੀ ਤੋਂ ਇਹ ਹਾਰੇ ਹੋਏ ਨਕਾਰੇ ਹੋਏ ਲੋਕ ਜਿਹੜੇ ਕਿ ਪੰਜਾਬ 'ਚ ਆ ਕੇ ਇੱਥੇ ਬੈਠੇ ਨੇ, ਇਹਨਾਂ ਦੇ ਮੂੰਹੋਂ ਇਸ ਗੱਲ ਦਾ ਜ਼ਿਕਰ ਹੋਣਾ ਇੱਥੋਂ ਆਪਣੇ ਆਪ ਹੀ ਇੱਕ ਤਾਂ ਇਹ ਤੈਅ ਕਰ ਦਿੰਦਾ ਹੈ ਕਿ ਇਹ ਪੰਜਾਬ ਨੂੰ ਕਿਸ ਤਰੀਕੇ ਨਾਲ ਇੱਕ ਵਿਰੋਧੀ ਧਿਰ ਸਮਝ ਕੇ ਬੈਠੇ ਆ, ਮਤਲਬ ਪੰਜਾਬ ਦੇ ਲੋਕਾਂ ਨੂੰ ਹੀ ਇੱਕ ਮਤਲਬ ਆਪਣਾ ਦੁਸ਼ਮਣ ਸਮਝ ਕੇ ਬੈਠੇ ਆ। ਦੂਸਰੀ ਚੀਜ਼ ਮੈਂ ਇੱਥੇ ਇੱਕ ਜ਼ਿਕਰ ਜ਼ਰੂਰ ਕਰਨਾ ਚਾਹੂੰਗੀ ਕਿ ਜਿਹੜੀਆਂ ਔਰਤਾਂ ਉੱਥੇ ਬੈਠੀਆਂ ਸੀ ਜਦੋਂ ਇੱਕ ਮਨੀਸ਼ ਸਿਸੋਦੀਆ, ਦਿੱਲੀ ਦਾ ਨਕਾਰਿਆ ਹੋਇਆ ਇੱਕ ਲੀਡਰ, ਜਦੋਂ ਇਹ ਇਹੋ ਜਿਹੇ ਵਿਅੰਗ ਉੱਥੇ ਕੱਸ ਰਿਹਾ ਸੀ, ਐਡੀ ਨੀਤੀ ਮਤਲਬ ਉਹਨਾਂ ਨੂੰ ਇਹ ਖੁਦ ਹੀ ਚਾਣਕਿਆ ਬਣਿਆ ਬੈਠਾ ਸੀ ਉੱਥੇ, ਔਰ ਜਿਹੜੀਆਂ ਉਹ ਔਰਤਾਂ ਜਿਹੜੀਆਂ ਠੇਠਰਾਂ ਵਾਂਗੂ ਉੱਥੇ ਮੈਨੂੰ ਕਹਿਣਾ ਪੈ ਰਿਹਾ ਕਿ ਹੱਸ ਰਹੀਆਂ ਸੀ, ਕਿਸੇ ਨੇ ਇੰਨੀ ਜੁਰਤ ਨਹੀਂ ਦਿਖਾਈ ਵੀ ਇਹ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਬੰਦਾ ਕਰਕੇ ਜਾ ਰਿਹਾ ਹੈ, ਉਹ ਵੀ ਉੱਥੇ ਜਦੋਂ ਕਿ ਤੁਹਾਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ। ਤੇ ਇਹਦਾ ਮਤਲਬ ਇਹ ਸਾਮ ਦਾਮ ਦੰਡ ਭੇਦ ਜਿਹੜਾ ਹੈ, ਇਹ ਵੀ ਹਜ਼ਾਰ ਹਜ਼ਾਰ ਰੁਪਇਆ ਵੀ ਇਸੇ ਨੀਤੀ ਦੇ ਤਹਿਤ ਇਹਨਾਂ ਨੇ ਤੁਹਾਨੂੰ ਦਿੱਤਾ ਸੀ, ਜਾਂ ਤੁਸੀਂ ਹਜੇ ਵੀ ਉਡੀਕ ਕਰ ਰਹੀਆਂ ਹੋ ਕਿ ਤੁਹਾਨੂੰ ਇਹ ਪੈਸੇ ਮਿਲਣਗੇ ਵੀ ਜਿਹੜਾ ਤੁਸੀਂ ਕਿਸੇ ਨੇ ਉੱਥੇ ਵਿਰੋਧ ਨਹੀਂ ਕੀਤਾ। ਇਹ ਕਿੰਨੀ ਸ਼ਰਮ ਦੀ ਗੱਲ ਹੈ ਕਿ ਪਹਿਲਾਂ ਵੀ ਔਰਤਾਂ ਨੇ ਹੀ ਭੱਠਾ ਬਿਠਾਇਆ ਹੈ ਪੰਜਾਬ ਦਾ, ਜਦੋਂ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਲਾਲਚ ਪਿੱਛੇ ਆ ਕੇ ਤੇ ਇਹਨਾਂ ਠੱਗਾਂ ਨੂੰ ਜਿਹੜਾ ਹੈ ਕਿ ਆਪਣੇ ਸਿਰ ਤੇ ਬਿਠਾ ਲਿਆ, ਆਪਣੇ ਘਰਦਿਆਂ ਨਾਲ ਲੜ ਲੜ ਕੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਵੋਟਾਂ ਪਵਾਈਆਂ। ਤੇ ਅੱਜ ਕਿੰਨੀ ਬੇਸ਼ਰਮੀ ਦੀ ਗੱਲ ਆ ਕਿ 4 ਸਾਲ ਹੋਣ ਵਾਲੇ ਆ ਤੇ ਅਜੇ ਤੱਕ ਇਹਨਾਂ ਨੂੰ 1 ਰੁਪਈਆ ਨਹੀਂ ਦਿੱਤਾ, ਜਾਂ ਤੇ FD ਕਰਾਈ ਬੈਠੀਆਂ ਨੇ ਜਿਹੜਾ ਇਹ ਉੱਥੇ ਦੰਦ ਕੱਢ ਰਹੀਆਂ ਸੀ, ਇੰਨਾ ਹਾਸਾ ਉੱਥੇ ਇਹਨਾਂ ਦਾ ਨਿਕਲ ਰਿਹਾ ਸੀ ਤੇ ਉੱਥੇ ਉਹੋ ਜਿਹਾ ਸਾਡਾ ਮੁੱਖ ਮੰਤਰੀ ਭਲਾ, ਉਹਦਾ ਤਾਂ ਸਾਨੂੰ ਪਤਾ ਹੀ ਹੈ। ਪਰ ਮੇਰਾ ਗਿਲਾ ਜਿਹੜਾ ਇੱਥੇ ਹੈ ਪੰਜਾਬ ਦੀਆਂ ਔਰਤਾਂ ਦੇ ਨਾਲ ਆ ਕਿ ਹਜੇ ਵੀ ਤੁਸੀਂ ਸੰਭਲ ਜਾਓ, ਹਜੇ ਵੀ ਵੋਟਾਂ ਦੇ ਜਦੋਂ 6 ਮਹੀਨੇ ਰਹਿ ਜਾਣੇ, ਇਹਨਾਂ ਨੇ ਤੁਹਾਨੂੰ ਆ ਜਿਹੜਾ ਸਾਮ ਦਾਮ ਦੰਡ ਭੇਦ ਦਾ ਜਿਹੜਾ ਇੱਕ ਆ ਵਾ ਨਾ ਵੀ 1000 ਰੁਪਈਆ, ਇਹ ਵੀ ਤੁਹਾਨੂੰ ਇਹਨਾਂ ਨੇ ਦੇਣਾ ਹੈ। ਪਰ ਇਸ ਵਾਰੀ ਆਪਣੀ ਗੈਰਤ ਜਿਉਂਦੀ ਰੱਖਿਓ, ਪੈਸੇ ਲੈ ਲਿਓ ਪਰ ਇਹਨਾਂ ਨੂੰ ਵੋਟ ਨਾ ਪਾਇਓ, ਕਿਉਂਕਿ ਜਿੱਥੋਂ ਤੱਕ ਇਹ ਫਿਲਮੀ ਗੱਲਾਂ ਕਰਕੇ ਇਹਨਾਂ ਨੇ ਲੋਕਾਂ ਨੂੰ ਭਰਮਾਇਆ ਆ, ਹੁਣ ਜੋ ਇਹਨਾਂ ਦੇ ਮਨੀਸ਼ ਸਿਸੋਦੀਆ ਨੇ ਜੋ ਇਹ ਗੱਲਾਂ ਕੀਤੀਆਂ, ਇਹ ਇਹਨਾਂ ਦੀ ਪਾਰਟੀ ਦੀ ਇੱਕ ਪੂਰੀ ਸੋਚ ਨੂੰ ਉਜਾਗਰ ਕਰਦਾ ਹੈ। ਇਹ ਪੂਰੀ ਸੋਚ ਇਹਨਾਂ ਦੀ ਦੱਸਦਾ ਹੈ ਕਿ ਇਹ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ। ਮੈਨੂੰ ਤੇ ਹੁਣ ਪੂਰਾ ਯਕੀਨ ਹੈ ਕਿ ਜਿਹੜਾ ਬੇਅਦਬੀਆਂ ਦੀ ਜੋ ਇੱਥੇ ਉਸ ਤੋਂ 2012 ਤੋਂ ਪਹਿਲਾਂ ਕਹਿ ਲਓ ਜਾਂ 14-15 ਤੋਂ ਪਹਿਲਾਂ ਕਦੀ ਬੇਅਦਬੀ ਵਰਗਾ ਸ਼ਬਦ ਨਹੀਂ ਸੀ ਸੁਣਿਆ, ਇਹ ਬੇਅਦਬੀ ਵੀ ਇਸੇ ਸਾਜ਼ਿਸ਼ ਦਾ ਇਹਨਾਂ ਦਾ ਹਿੱਸਾ ਹੈ। ਤੇ ਰੱਬ ਨਾ ਕਰੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਇਹੋ ਜਿਹੀਆਂ ਹਰਕਤਾਂ ਜੇ ਕਿਤੇ ਵੀ ਵੇਖਣ ਨੂੰ ਮਿਲੀਆਂ, ਤੇ ਮੇਰਾ ਇਲੈਕਸ਼ਨ ਕਮਿਸ਼ਨ ਨੂੰ ਪੂਰੀ ਮੇਰੀ ਮੰਗ ਆ ਕਿ ਤੁਸੀਂ ਨੀਂਦ ਚੋਂ ਜਾਗੋ। ਇਹੋ ਜਿਹੇ ਬੰਦਿਆਂ ਤੇ ਜੇ ਹੁਣੀ ਕਾਰਵਾਈ ਨਹੀਂ ਕੀਤੀ ਤੇ ਫਿਰ ਕਰਨੀ ਕਦੋਂ ਹੈ? ਦੂਸਰੇ ਪਾਸੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਕਹਿਣਾ ਚਾਹੂੰਗੀ ਕਿ ਜਿੱਥੇ ਤੁਸੀਂ ਕਹਿੰਦੇ ਜੇ ਵੀ ਇਹ ਬੜੇ ਪੰਜਾਬ ਹਿਤੈਸ਼ੀ ਲੋਕ ਨੇ, ਇਹ ਬੰਦੇ ਦਿੱਲੀ ਚੋਂ ਹਾਰੇ ਤੇ ਇਹਨਾਂ ਨੇ ਵਾਪਸ ਜਾ ਕੇ ਕਦੀ ਦਿੱਲੀ ਵਾਲਿਆਂ ਦੀ ਸਾਰ ਲਈ?
ਇਸੇ ਤਰ੍ਹਾਂ ਇਹਨਾਂ ਨੇ ਹੁਣ ਪੰਜਾਬ ਚੋਂ ਹਾਰ ਕੇ ਕਦੀ ਇਹਨਾਂ ਨੇ ਤੁਹਾਡੇ ਵੱਲ ਮੂੰਹ ਨਹੀਂ ਕਰਨਾ। ਇਹ ਸਿਰਫ ਖਜ਼ਾਨਾ ਲੁੱਟਣ ਲਈ ਆਏ ਸੀ, ਜਿਹੜਾ ਕਿ ਤੁਸੀਂ ਦੋਵੇਂ ਹੱਥਾਂ ਨਾਲ ਖੁਦ ਇਹਨਾਂ ਨੂੰ ਲੁਟਵਾਇਆ ਹੈ, ਇਹਨਾਂ ਨੂੰ ਤਾਕਤ ਦਿੱਤੀ ਇੰਨੀ। ਇਹਨਾਂ ਦੀ ਕਦੀ ਜੁਰਤ ਨਹੀਂ ਸੀ ਪੈਂਦੀ ਕਿ ਇਹ ਕਦੀ ਥਾਣੇ ਕਚਹਿਰੀ 'ਚ ਜਾ ਕੇ ਕਿਸੇ ਬੰਦੇ ਦੇ, ਕਿਸੇ ਵੀ ਆਪਣੇ ਜਿਹੜਾ ਝਾੜੂ ਆਗੂ, ਜਿਹੜਾ ਕੋਈ ਮੰਨ ਲਓ ਕਿਸੇ ਤੇ ਪਰਚਾ ਪਿਆ ਕੁਛ ਹੋਵੇ, ਇਹ ਬੰਦੇ ਕਦੀ ਉਹਨਾਂ ਨਾਲ ਨਹੀਂ ਸੀ ਖੜਦੇ ਹੁੰਦੇ ਜਾ ਕੇ। ਪਰ ਜਦੋਂ ਇਹਨਾਂ ਨੂੰ ਤਾਕਤ ਮਿਲੀ ਹੈ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਬੰਦਿਆਂ ਨੂੰ ਭੁਲਾਇਆ। ਤੇ ਜਦ ਅੱਜ ਖੁਦ ਝਾੜੂ ਦੇ ਸਮਰਥਕ ਇਹਨਾਂ ਦਾ ਇੰਨਾ ਵਿਰੋਧ ਕਰ ਰਹੇ ਆ, ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਖਾਸ ਤੌਰ ਤੇ ਕਿ ਥੋੜੇ ਜਿਹੇ ਸਿਆਣੇ ਬਣੀਏ, ਇਹਨਾਂ ਦੀ ਇਸ ਚੀਜ਼ ਨੂੰ ਪਛਾਣੋ।
ਸੋ ਆਪਾਂ ਸੁਣਿਆ ਕਿ ਅਕਾਲੀ ਦਲ ਦੇ ਲੀਡਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਸਾਹਮਣੇ ਆਇਆ ਤੇ ਹੁਣ ਆਮ ਆਦਮੀ ਪਾਰਟੀ ਰਵਾਇਤੀ ਪਾਰਟੀਆਂ ਨੂੰ ਕਹਿੰਦੀ ਸੀ ਕਿ ਤੁਸੀਂ ਧੱਕਾ ਕਰ ਰਹੇ ਹੋ, ਜ਼ਬਰਦਸਤੀ ਕਰ ਰਹੇ ਹੋ, ਲੋਕਾਂ ਨੂੰ ਲਾਲਚ ਦਿੰਦੇ ਹੋ, ਤਾਂ ਹੁਣ ਆਮ ਆਦਮੀ ਪਾਰਟੀ ਉਹਨਾਂ ਗੱਲਾਂ ਤੇ ਉਤਰ ਆਈ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਭਾਜਪਾ ਦੇ ਕਦਾਵਰ ਨੇਤਾ ਸੁਨੀਲ ਜਾਖੜ, ਉਹਨਾਂ ਨੇ ਵੀ ਇਸ ਮਾਮਲੇ ਤੇ ਕਟਾਸ਼ ਕੀਤਾ। ਉਹਨਾਂ ਨੇ ਕੀ ਕਿਹਾ, ਉਸ ਤੇ ਵੀ ਨਜ਼ਰ ਮਾਰਦੇ ਹਾਂ।
ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ, ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ, ਅਸੀਂ ਡਾਂਗਾ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ, ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ, ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ, ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ, ਝਾਕੀ ਜਾਂਦੇ ਐ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਐ, ਉਹ ਦੋਨੋਂ ਝਾਕੀ ਜਾਂਦੇ ਐ। ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ, ਅੱਜ ਮੈਨੂੰ ਹੁਣੇ ਕਿਸੇ ਨੇ ਭੇਜੀ, ਉਹਦੇ 'ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ, ਉਹਨਾਂ ਦਾ ਜਲਸਾ ਨਹੀਂ ਹੁੰਦਾ, ਸ਼ੋਅ ਹੁੰਦਾ ਸਭ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਹੈ, ਸ਼ੋਅ ਹੀ ਕਰਦੇ ਆ। ਉਸ 'ਚ ਕਹਿ ਰਹੇ ਆ, ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ, ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਹੈ, ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ, ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ, ਉਹਦਾ ਵੀ ਕੈਪਟਨ ਪੰਜਾਬੀ ਹੈ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਭਗਵੰਤ ਮਾਨ ਜੀ, ਟੀਮਾਂ ਦਾ ਹਾਕੀ, ਬਾਸਕਟਬਾਲ, ਕ੍ਰਿਕਟ ਦੇ ਤਾਂ ਪੰਜਾਬੀ ਹੈਗੇ, ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ? ਮੈਨੂੰ ਆਹ ਦੱਸੋ, ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਆ ਸਾਹਿਬ। ਭਗਵੰਤ ਮਾਨ ਜੀ, ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਭਜਾਓ ਇਹਨਾਂ ਧਾੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ। ਆ ਲੈਂਡ ਪੁਲਿਸਿੰਗ ਪਾਲਿਸੀ ਲਿਆ ਕੇ ਲਿਆਇਆ ਕੌਣ ਹੈ ਸਾਹਿਬ? ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ, ਤੁਹਾਨੂੰ ਕੋਈ ਬੇਵਕੂਫ ਗੋਲੀਆਂ ਨਹੀਂ ਵੰਡ ਰਿਹਾ ਮੈਂ। ਪਾਲਿਸੀ ਲੈ ਕੇ ਕੌਣ ਆਇਆ? ਕੈਬਨਿਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ।
ਚੀਫ ਮਿਨਿਸਟਰ ਨਹੀਂ ਕਰੂਗਾ, ਚੀਫ ਸੈਕਟਰੀ ਕਰੂਗਾ। ਚੀਫ ਮਿਨਿਸਟਰ ਲਾਇਆ, ਚੀਫ ਸੈਕਟਰੀ ਲਾਇਆ ਕਿਹਨੇ? ਕੇਜਰੀਵਾਲ ਸਾਹਿਬ ਨੇ। ਲਾਇਆ ਕਿਹਨੇ? ਸਿਸੋਦੀਆ ਜੀ ਨੇ। ਸਤਿੰਦਰ ਜੈਨ ਆਏ ਬੈਠੇ ਆ, ਲਿਆਇਆ ਕੌਣ? ਕੇਜਰੀਵਾਲ ਸਾਹਿਬ। ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ? ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ? ਮੈਨੂੰ ਇਸ ਗੱਲ ਦਾ ਗਿਲਾ ਹੈ ਸਾਹਿਬ। ਤੁਸੀਂ ਗੱਲਾਂ ਕਰਦੇ ਸੀਗੇ ਪੰਜਾਬ ਦੀਆਂ, ਹੁਣ ਕਹਿੰਦੇ ਆ, ਹੁਣ ਸੁਤੰਤਰਤਾ ਦਿਵਸ ਤੇ 15 ਅਗਸਤ ਨੂੰ ਬੋਲ ਰਹੇ ਸੀਗੇ, ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ। ਬੁਰਾ ਨਾ ਮੰਨਿਓ ਸਾਹਿਬ, ਤੁਸੀਂ ਚੁੱਘ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ ਸੁਨੀਲ ਜਾਖੜ ਤਾਂ ਪਾਰਟੀ ਦੀ ਜੜ੍ਹਾਂ ਵੱਢੀ ਜਾਂਦਾ ਹੈ, ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ, ਮੈਂ ਦੱਸਦਾ ਕੀ ਕਰੋ। ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹਦੇ, ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ 'ਚ ਪੈਸੇ ਜਾਂਦੇ ਆ, ਉਹਨਾਂ ਕੋਠੀਆਂ ਤੇ ਰੇਡ ਮਾਰੋ, ਕੋਈ ਵੈਭਵ ਜੀ ਦੇ, ਕੋਈ ਨਈਅਰ ਸਾਹਿਬ ਦਾ, ਕੋਈ ਫਲਾਣਾ ਸਾਹਿਬ ਹੈ, ਸਵੇਰੇ ਰੇਡ ਮਾਰੋ। ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ, ਸਵੇਰੇ ਚੱਕ ਲੈਣਗੇ ਸਾਹਿਬ। ਤੁਸੀਂ ਤਾਂ ਲੱਕ ਫੜਿਆ ਵੀ ਰਣਜੀਤ ਸਿੰਘ ਗਿੱਲ, ਉਹ ਗਿਲਕੋ ਵਾਲਾ ਬੀਜੇਪੀ 'ਚ ਲੱਗਿਆ, ਉਹਦੇ ਸਵੇਰੇ ਰੇਡ ਮਾਰ ਦਿਓ ਸਾਹਿਬ। ਆਹ ਲੋਕਤੰਤਰ ਹੈ, ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸੁਤੰਤਰਤਾ ਲੈ ਕੇ ਆਵਾਂਗੇ, ਆਪਣੀ ਆਜ਼ਾਦੀ ਲੈ ਕੇ ਆਵਾਂਗੇ, ਵੋਟਾਂ ਦਾ ਅਧਿਕਾਰ ਦਿਆਂਗੇ। ਆਹ ਕਿਸਾਨਾਂ ਦੀ ਜਿਹੜੀ ਲੜਾਈ ਹੈ ਸਾਹਿਬ, ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ, ਚਾਹੇ ਕਿੰਨਾ ਹੀ ਅਸੀਂ ਜਾ ਕੇ, ਚੁੱਘ ਸਾਹਿਬ ਆਪਾਂ ਹੀ ਗਏ ਸੀਗੇ, ਜਾ ਕੇ ਗਵਰਨਰ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਆ, ਉੱਥੇ ਸਾਰੀਆਂ ਗੱਲਾਂ ਹੋ ਗਈਆਂ। ਮੈਂ ਕੋਈ ਇੱਥੇ ਆਪਣੀ ਪਿੱਠ ਥਪਥਪਾਉਣ ਨਹੀਂ ਆਇਆ, ਆ ਤੁਹਾਡੇ ਕਰਕੇ, ਤੁਹਾਡੇ ਵਿਰੋਧ ਕਰਕੇ ਹੈ।
ਸੋ ਆਪਾਂ ਭਾਰਤੀ ਜਨਤਾ ਪਾਰਟੀ, ਅਕਾਲੀਆਂ ਦੀ ਤੇ ਹੋਰ ਲੀਡਰਾਂ ਦੀ ਆਪਾਂ ਕਹਾਵਤ ਸੁਣਿਆ ਕਿ ਉਹਨਾਂ ਨੇ ਕੀ ਕਿਹਾ। ਸੋ ਆਖਰ ਹੈ ਕੀ ਹੈ ਸਾਮ ਦਾਮ ਦੰਡ ਭੇਦ? ਸਾਮ ਮਤਲਬ ਕਿ ਸਭ ਤੋਂ ਪਹਿਲਾਂ ਲੋਕਾਂ ਦੇ ਨਾਲ ਗੱਲਬਾਤ ਕਰੋ, ਲੋਕਾਂ ਨੂੰ ਸਮਝਾਓ। ਜੋ ਰਾਜਨੀਤਿਕ ਲੀਡਰ ਕਹਿ ਰਹੇ ਨੇ ਕਿ ਇਸ ਕਹਿਣ ਦਾ ਮਤਲਬ ਕੀ ਸੀ। ਸੋ ਉਹਨਾਂ ਨੇ ਕਿਹਾ ਕਿ ਸਿਸੋਦੀਆ ਜੀ ਚਾਹੁੰਦੇ ਨੇ ਕਿ ਸਭ ਤੋਂ ਪਹਿਲਾਂ ਲੋਕਾਂ ਨਾਲ ਗੱਲਬਾਤ ਕਰੋ, ਬਿਠਾ ਕੇ ਕਰੋ, ਸਮਝਾਓ। ਜੇ ਨਹੀਂ ਮੰਨਦੇ, ਦਾਮ ਪੈਸੇ ਦੀ ਆਫਰ ਕਰੋ, ਪੈਸਾ ਦਿਓ। ਜੇਕਰ ਵੋਟਰ ਫਿਰ ਵੀ ਨਹੀਂ ਮੰਨਦਾ, ਦੰਡ। ਦੰਡ ਦਾ ਮਤਲਬ ਸਾਰੇ ਜਾਣਦੇ ਆ, ਸਜ਼ਾ, ਪਰਚਾ, ਕੇਸ ਜਾਂ ਹੋਰ ਇਸ ਦੰਡ ਦੇ ਰੂਪ ਦੇ ਵਿੱਚ ਕੁਝ ਵੀ ਹੋ ਸਕਦਾ, ਲੜਾਈ ਝਗੜਾ ਕੁਝ ਵੀ ਹੋ ਸਕਦਾ। ਉਸ ਤੋਂ ਬਾਅਦ ਭੇਦ। ਭੇਦ ਦਾ ਮਤਲਬ ਭੇਦਭਾਵ, ਜਾਤੀਵਾਦ ਵੀ ਹੋ ਸਕਦਾ, ਪਰ ਰਾਜਨੀਤਿਕ ਲੋਕ, ਰਾਜਨੀਤਿਕ ਪਾਰਟੀਆਂ, ਵਿਰੋਧੀ ਧਿਰਾਂ ਇਸ ਦਾ ਮਤਲਬ ਕੁਝ ਹੋਰ ਕੱਢ ਰਹੀਆਂ। ਸਵਾਲ ਜਵਾਬ, ਲੋਕਾਂ ਨਾਲ ਸਵਾਲ ਜਵਾਬ ਕਰੋ, ਲੋਕ ਸਵਾਲ ਜਵਾਬ ਚਾਹੁੰਦੇ ਨੇ ਤਾਂ ਵੀ ਕਰੋ, ਪਰ ਹਰ ਹਾਲਤ ਦੇ ਵਿੱਚ 2027 ਦੀਆਂ ਚੋਣਾਂ ਜਿੱਤਣੀਆਂ।
ਕਿ ਵਾਕਈ ਪੰਜਾਬ ਦੇ ਲੋਕ ਇਸ ਗੱਲ ਨੂੰ ਮੰਨਦੇ ਆ? ਵਿਰੋਧੀ ਧਿਰਾਂ ਕਹਿੰਦੀਆਂ ਕਿ ਪੰਜਾਬ ਤੇ ਪੰਜਾਬੀਅਤ ਤੇ ਪੰਜਾਬ ਦੇ ਲੋਕ ਤੇ ਪੰਜਾਬੀ ਇਸ ਗੱਲ ਨੂੰ ਸਮਝਦੇ ਆ। ਉਹਨਾਂ ਨੇ ਅੱਜ ਤੱਕ ਕਦੇ ਕਿਸੇ ਪਾਰਟੀ ਨੇ ਅਜਿਹੀ ਗੱਲ ਨਹੀਂ ਕਹੀ, ਜਨਤਕ ਤੌਰ ਤੇ ਨਹੀਂ ਕਹੀ ਕਿ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਉਕਸਾ ਰਹੀ ਹੈ, ਲੋਕਾਂ ਨੂੰ ਡਰਾ ਰਹੀ ਹੈ, ਲੋਕਾਂ ਨੂੰ ਧਮਕਾ ਰਹੀ ਹੈ। ਪਰ ਪੰਜਾਬ, ਪੰਜਾਬੀਅਤ ਤੇ ਪੰਜਾਬੀ ਡਰਨ ਵਾਲੇ ਨਹੀਂ, ਧਮਕਣ ਵਾਲੇ ਨਹੀਂ ਤੇ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਹੈਗੇ। ਪੰਜਾਬੀ ਜਿੱਥੇ ਚਾਹੁੰਦੇ ਨੇ ਆਪਣੀ ਮਰਜ਼ੀ ਨਾਲ ਵੋਟ ਪਾਉਂਦੇ ਨੇ, ਪੰਜਾਬੀ ਜਿੱਥੇ ਚਾਹੁੰਦੇ ਨੇ ਆਪਣੀ ਮਰਜ਼ੀ ਮੁਤਾਬਕ ਮੋਹਰ ਲਾਉਂਦੇ ਨੇ। ਸੋ ਹੁਣ ਦੇਖਦੇ ਹਾਂ ਕਿ ਸੱਤਾ ਧਿਰ ਇਸ ਤੇ ਕੀ ਜਵਾਬ ਦੇਗੀ ਤੇ ਉਸ ਤੋਂ ਬਾਅਦ ਵਿਰੋਧੀ ਧਿਰਾਂ ਇਸ ਨੂੰ ਕਿਵੇਂ ਲੈਂਦੀਆਂ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।